ਮੈਂ ਅੱਜ ਦਾ ਜਿਹੜਾ ਸਮਾਗਮ ਸਰਵਣ ਕਰ ਰਿਹਾ ਹਾਂ ਜਾਂ ਦੇਖ ਰਿਹਾ ਹਾਂ, ਮੇਰੇ ਮਨ ਵਿੱਚ ਇੱਕ ਵਿਚਾਰ ਆਈ ਵੀ ਇਹ ਕਿੱਡਾ ਸੋਹਣਾ ਉਪਰਾਲਾ ਹੈ, ਉਹ ਵੀ ਇਸ ਕੰਟਰੀ ਵਿੱਚ ਜਿੱਥੇ ਪੱਛਮੀ ਸੱਭਿਅਤਾ ਦਾ ਬਹੁਤ ਵੱਡਾ ਪ੍ਰਭਾਵ ਹੋਵੇ, ਜਿਸ ਕੰਟਰੀ ਵਿੱਚ ਬੱਚਿਆਂ ਨੂੰ ਤੁਸੀਂ ਗੁਰਦੁਆਰੇ ਲੈ ਕੇ ਜਾਣਾ ਹੋਵੇ ਬੜਾ ਔਖਾ ਹੈ ਤੇ ਪੱਬ ਕਲੱਬ ਵਿੱਚ ਲੈ ਕੇ ਜਾਣਾ ਹੋਵੇ ਬੜਾ ਸੌਖਾ ਹੈ। ਤੇ ਮੈਂ ਦੇਖ ਰਿਹਾ ਵੀ ਜਿੰਨੇ ਬੱਚੇ ਗੁਰੂ ਕੀ ਕੀਰਤੀ ਕਰ ਰਹੇ ਹਨ, ਹਰ ਇੱਕ ਬੱਚਾ ਬੜੀ ਮਿਹਨਤ, ਬੜੀ ਸ਼ਿੱਦਤ ਨਾਲ, ਬੜੀ ਲਗਨ ਨਾਲ ਗੁਰੂ ਕੀ ਕੀਰਤੀ ਕਰਦਾ ਹੈ। ਇਸ ਵਿੱਚ ਬਹੁਤ ਵੱਡਾ ਰੋਲ ਜਿਹੜਾ ਹੈ ਉਹ ਗੁਰੂ ਘਰ ਦੀ ਕਮੇਟੀ ਦਾ ਹੈ। ਦੂਜਾ ਸਭ ਤੋਂ ਵੱਡਾ ਰੋਲ ਸਾਡੇ ਬਹੁਤ ਸਤਿਕਾਰਯੋਗ ਵੀਰ ਹਨ, ਛੋਟੇ, ਮੇਰੇ ਤੋਂ ਕਾਫੀ ਛੋਟੇ ਹੋਣਗੇ, ਸਾਡੇ ਗਵਾਂਢੀ ਹਨ, ਪਰ ਮੈਂ ਦੇਖਦਾ ਵੀ ਉਪਲਬਧੀ ਜਿਹੜੀ ਹੈ ਨਾ ਉਹ ਬਹੁਤ ਵੱਡੀ ਹੈ। ਉਮਰ ਦਾ ਕੋਈ ਤਕਾਜ਼ਾ ਨਹੀਂ, ਬਾਬਾ ਬੁੱਢਾ ਵੀ ਬੱਚਾ ਹੋ ਸਕਦਾ ਤੇ ਬਾਬਾ ਬੱਚਾ ਵੀ ਬੁੱਢਾ ਹੋ ਸਕਦਾ ਹੈ। ਸਤ ਸੰਗਤ, ਮੈਨੂੰ ਭਾਈ ਗੁਰਦਾਸ ਜੀ ਦੀ ਵਾਰ ਦਾ ਇੱਕ ਬਚਨ ਯਾਦ ਆ ਗਿਆ ਕਿ ਭਾਈ ਗੁਰਦਾਸ ਜੀ ਕਹਿੰਦੇ, ਜੈਸੇ ਸਾਤ ਮੰਦਰ ਕੰਚਨ ਕੇ ਉਸਾਰ ਦੀਨੇ। ਸਾਤ ਤੋਂ ਭਾਵ ਸੱਤ ਨਹੀਂ, ਇਹ ਸੱਤ ਪ੍ਰਤੀਸ਼ਤ ਹੈ, ਹਿੰਦੀ ਵਾਲਾ ਲਫ਼ਜ਼ ਸਾਤ, ਸਾਤ ਦਾ ਭਾਵ ਸੌ, ਸੌ ਪ੍ਰਤੀਸ਼ਤ। ਜਿੱਦਾਂ ਸੌ ਮੰਦਰ ਕੋਈ ਸੋਨੇ ਦੇ ਉਸਾਰ ਦੇਵੇ ਨਾ, ਤੇ ਇੰਨਾ ਪੁੰਨ ਇੱਕ ਸ਼ਬਦ ਸਿਖਾਉਂਦਾ ਹੈ, ਇੱਕ ਸ਼ਬਦ। ਸਤ ਸੰਗਤ, ਇਹਨਾਂ ਨੇ ਹਜ਼ਾਰਾਂ ਬੱਚੇ ਤਿਆਰ ਕਰ ਦਿੱਤੇ, ਕੱਲੇ ਵੈਨਕੂਵਰ ਵਿੱਚ ਨਹੀਂ, ਕੱਲੀ ਸਰੀ ਵਿੱਚ ਨਹੀਂ, ਲਾਗੇ ਲਾਗੇ ਇਲਾਕਿਆਂ ਵਿੱਚ। ਤੇ ਬੜੀ ਵੱਡੀ ਬਖਸ਼ਿਸ਼ ਹੈ ਗੁਰੂ ਦੀ ਇਹਨਾਂ ਦੇ ਸਿਰ ਤੇ, ਬੜਾ ਵੱਡਾ ਹੱਥ ਹੈ। ਕਿੰਨਾ ਕੁ ਪੁੰਨ ਖੱਟ ਰਹੇ ਹਨ ਕੋਈ ਅੰਤ ਨਹੀਂ। ਤੇ ਦੂਜਾ ਤੀਜਾ ਜਿਹੜਾ ਰੋਲ ਹੈ ਉਹ ਮਾਪਿਆਂ ਦਾ ਹੈ, ਬਹੁਤ ਵੱਡਾ। ਮੈਂ ਮਾਪਿਆਂ ਨੂੰ ਵਧਾਈ ਦਿੰਦਾ ਜਿਨ੍ਹਾਂ ਦੇ ਬੱਚੇ ਹਨ।
ਜਿਨ੍ਹਾਂ ਨੇ ਇੰਨਾ ਉਦਮ ਕੀਤਾ। ਨਹੀਂ ਤੇ ਮੈਂ ਦੇਖਦਾ ਕਈ ਵਾਰ ਇਸ ਤਰ੍ਹਾਂ ਹੁੰਦਾ ਵੀ ਦੋਵੇਂ ਦੋਵੇਂ ਜੀ ਕੰਮਾਂ ਕਾਰਾਂ ਤੇ ਤੁਰੇ ਜਾਂਦੇ ਤੇ ਬੱਚੇ ਘਰਾਂ ਵਿੱਚ ਇਕੱਲੇ, ਕੋਈ ਵਾਗਡੋਰ ਨਹੀਂ ਫੜਦਾ ਉਹਨਾਂ ਦੀ। ਗੁਰਦੁਆਰੇ ਕਿਹਨੇ ਲੈ ਕੇ ਆਉਣਾ, ਕਿੰਨੇ ਕਲਾਸ ਵਿੱਚ ਲੈ ਕੇ ਆਉਣਾ? ਇਹ ਜਿਹੜੇ ਮਾਪੇ ਕਲਾਸਾਂ ਵਿੱਚ ਬੱਚਿਆਂ ਨੂੰ ਲੈ ਕੇ ਆਏ ਹਨ ਜਾਂ ਬੱਚਿਆਂ ਨੂੰ ਇਸ ਲਾਈਨ ਵਿੱਚ ਪਾਇਆ, ਉਹ ਧੰਨਤਾ ਦੇ ਯੋਗ ਹਨ, ਵਡਭਾਗੇ ਹਨ। ਉਹਨਾਂ ਦਾ ਵੀ ਧੰਨਵਾਦ ਹੈ ਤੇ ਇਸ ਸਮੁੱਚੇ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰਨ ਵਾਲੀ ਇਸ ਕਮੇਟੀ ਦਾ ਵੀ ਧੰਨਵਾਦ ਹੈ। ਬੜੇ ਸੂਝਵਾਨ ਪਤਵੰਤੇ ਸੱਜਣ ਹਨ ਜਿਨ੍ਹਾਂ ਨੇ ਏਡਾ ਵੱਡਾ ਉਪਰਾਲਾ ਕੀਤਾ ਹੈ। ਭਾਈ ਹਰਦੀਪ ਸਿੰਘ ਜੀ ਨਿੱਝਰ ਅਕੈਡਮੀ ਦੇ ਬੱਚੇ, ਮੈਂ ਤੇ ਸੋਚ ਰਿਹਾ ਵੀ ਸਾਨੂੰ ਤੇ ਉਸ ਤਰ੍ਹਾਂ ਹੀ ਵਡਿਆਈ ਮਿਲੀ ਜਾਂਦੀ, ਸਾਨੂੰ ਤੇ ਇਹਨਾਂ ਦੇ ਸਾਹਮਣੇ ਹਿਸਾਬ ਨਾਲ ਆਉਂਦਾ ਹੀ ਕੁਛ ਨਹੀਂ। ਸਾਨੂੰ ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਮਹਾਰਾਜ ਜੀ ਦੇ ਦਰ ਦੇ ਕੂਕਰ ਹੋਣ ਦੇ ਨਾਤੇ ਹੀ ਤੁਸੀਂ ਇੰਨਾ ਸਨਮਾਨ ਦਿੰਦੇ ਹੋ ਜਿਹਦਾ ਕੋਈ ਅੰਤ ਨਹੀਂ। ਪਰ ਸਾਧ ਸੰਗਤ, ਜੇ ਇਹਨਾਂ ਬੱਚਿਆਂ ਵੱਲ ਵੇਖਿਆ ਜਾਵੇ, ਜਿੰਨੀ ਇਹਨਾਂ ਦੀ ਤਿਆਰੀ ਹੈ, ਸਾਡੀ ਇੰਨੀ ਤਿਆਰੀ ਨਹੀਂ। ਜਾਂ ਤਾਂ ਸਾਨੂੰ ਮਾਹੌਲ ਕਹਿ ਲਓ ਵੀ ਇਸ ਤਰ੍ਹਾਂ ਦਾ ਨਹੀਂ ਮਿਲਦਾ ਬਹੁਤਾ, ਤੇ ਜਾਂ ਰਾਗਾਂ ਦੀ ਮਿਹਨਤ ਕਰਨੀ ਪੈਂਦੀ ਤੇ ਅਸੀਂ ਬਹੁਤੀ ਮਿਹਨਤ ਕਰਕੇ ਰਾਜੀ ਨਹੀਂ। ਜਿਹੜੇ ਕਾਲਜ ਦੇ ਟਾਈਮ ਦੇ ਰਾਗ ਕੀਤੇ ਹਨ, ਉਹ ਵੀ ਕਿੰਨਾ ਕਿੰਨਾ ਸਮਾਂ ਹੋ ਗਿਆ ਗਾਏ ਨਹੀਂ। ਮੇਰੇ ਕੁਛ ਇਸ ਤਰ੍ਹਾਂ ਦੇ ਰਾਗ ਹਨ ਜਿਨ੍ਹਾਂ ਨੂੰ ਤਕਰੀਬਨ ਪੱਚੀ ਛੱਬੀ ਸਾਲ ਹੋ ਗਏ ਮੈਂ ਦੇਖਿਆ ਵੀ ਨਹੀਂ ਛੇੜ ਕੇ। ਪਰ ਇੱਥੇ ਆ ਕੇ ਮੈਨੂੰ ਇਸ ਗੱਲ ਦਾ ਪਤਾ ਲੱਗਾ ਵੀ ਜਿਹੜੇ ਬਿਖੜ ਰਾਗ ਹਨ, ਬਿਖੜ ਤਾਲ ਹਨ, ਦੇਖੋ ਬੱਚੇ, ਜੈ ਤਾਲ, ਮਤ ਤਾਲ, ਜਿਹੜੇ ਤਾਲਾਂ ਨੂੰ ਕੋਈ ਛੇੜਦਾ ਹੀ ਨਹੀਂ, ਡਰਦਾ, ਹੱਥ ਨਹੀਂ ਪਾਉਂਦਾ। ਸਾਢੇ ਨੌ ਮਾਤਰਾ, ਸਾਢੇ ਦਸ ਮਾਤਰਾ, ਗਿਆਰਾਂ ਮਾਤਰੇ, ਤੇਰਾਂ ਮਾਤਰੇ, ਮਤ ਤਾਲ, ਜੈ ਤਾਲ, ਝੂਮਰਾ, ਤਲਵਾੜਾ, ਫਰੋਦਸਤ, ਚਾਰ ਤਾਲ, ਪਤਾ ਨਹੀਂ ਕਿਹੜੇ ਕਿਹੜੇ ਤਾਲ ਬੱਚੇ ਗਾਉਂਦੇ ਹਨ। ਮੈਨੂੰ ਤਾਲਾਂ ਦੇ ਨਾਮ ਨਹੀਂ ਯਾਦ। ਪੰਚਮ ਸਵਾਰੀ ਵਰਗੀਆਂ ਵੱਡੀਆਂ ਵੱਡੀਆਂ ਬਿਖੜ ਤਾਲਾਂ ਗਾਈਆਂ ਬੱਚਿਆਂ ਨੇ। ਆਡਾ ਚੌਤਾਲਾ, ਆਡਾ ਚੌਤਾਲਾ ਕੋਈ ਗਾਉਂਦਾ ਹੀ ਨਹੀਂ, ਬਹੁਤ ਘੱਟ ਗਾਉਂਦੇ ਹਨ। ਸਾਨੂੰ ਵੀ ਦੋ ਦੋ ਚਾਰ ਚਾਰ ਬੰਦਸ਼ਾਂ ਕਰਾਈਆਂ, ਅਸੀਂ ਵੀ ਕਾਲਜ ਟਾਈਮ ਤੇ ਗਾਈਆਂ, ਬਾਅਦ 'ਚ ਛੱਡ ਹੀ ਦਿੱਤੀਆਂ, ਕਿਉਂਕਿ ਜਾਂ ਤਾਂ ਵਜੰਤਰੀ ਨਹੀਂ ਲੱਭਦੇ ਤੇ ਜਾਂ ਗਵੰਤਰੀ ਨਹੀਂ ਲੱਭਦੇ, ਦੋਨਾਂ ਚੋਂ ਇੱਕ ਲੱਭਦਾ ਹੀ ਨਹੀਂ। ਤੇ ਇਹ ਸੰਗਤ ਦਾ ਕੰਮ ਹੈ, ਸੰਗਤੀ ਕੰਮ ਹੈ। ਜੇ ਹੁਣ ਕਿਸੇ ਨੇ ਕੋਈ ਵੱਡਾ ਤਾਲ ਗਾਉਣਾ ਹੋਵੇ ਤੇ ਵਜੰਤਰੀ ਵੀ ਉਸ ਤਰ੍ਹਾਂ ਦਾ ਚਾਹੀਦਾ। ਵਜਾਉਣ ਵਾਲਾ ਵੀ ਕਹਿੰਦਾ ਮੈਂ ਕਹਿਰਵਾ ਕੁੱਟ ਲਵਾਂ, ਮੈਂ ਦਾਦਰਾ ਕੁੱਟ ਲਵਾਂ, ਵੱਧ ਤੋਂ ਵੱਧ ਬੜੀ ਕੋਈ ਛਾਲ ਮਾਰਦਾ ਤੇ ਤਿੰਨ ਤਾਲ ਤੇ, ਇਸ ਤੋਂ ਅੱਗੇ ਕੋਈ ਨਹੀਂ ਤੁਰਦਾ। ਵੱਡੇ ਤਾਲ ਵੱਲ ਬਹੁਤ ਘੱਟ ਜਾਂਦੇ ਹਨ। ਮੇਰੇ ਵੀਰ ਪਿੱਛੇ ਗੁਰਪ੍ਰੀਤ ਸਿੰਘ ਬੈਠੇ, ਇਹਨਾਂ ਨੂੰ ਪਤਾ ਹੈ ਕਿਉਂਕਿ ਪ੍ਰੋਫੈਸਰ ਕਰਤਾਰ ਸਿੰਘ ਹੋਣਾਂ ਦੇ ਸ਼ਾਗਿਰਦ ਸਨ ਤੇ ਜਦੋਂ ਸਾਡੀ ਇੰਟਰਵਿਊ ਸੀ ਤੇ ਪ੍ਰੋਫੈਸਰ ਸਾਹਿਬ ਉਹਨਾਂ ਨੇ ਪੂਰਾ ਅੱਧਾ ਘੰਟਾ ਲਾਇਆ। ਦੋ ਹੀ ਗੱਲਾਂ ਸਨ, ਜਿਹਨੇ ਬਿਲੰਬਤ ਸੁਣਾਤੀ ਉਹਨੂੰ ਕਿਹਾ ਵੀ ਅੱਗੇ ਚੱਲ ਪਓ, ਜਿਹਨੇ ਨਹੀਂ ਬਿਲੰਬਤ ਸੁਣਾਈ ਉਹਨੂੰ ਕਿਹਾ ਵੀ ਚੱਲ। ਜਿਹਨੇ ਕਿਹਾ ਬਿਲੰਬਤ ਕੌਣ ਸੁਣਦਾ ਹੈ, ਇਸ ਤਰ੍ਹਾਂ ਦੇ ਵੀ ਕਈ ਹੁੰਦੇ ਮੇਰੇ ਵਰਗੇ। ਮੇਰੇ ਕਲਾਸਮੇਟ ਸੀ ਮੁੰਡਾ, ਮੈਂ ਨਾਮ ਨਹੀਂ ਲੈਂਦਾ, ਉਹ ਕਹਿੰਦਾ ਪ੍ਰਧਾਨ ਜੀ ਤੁਸੀਂ ਇਹ ਤਿੰਨ ਘੰਟੇ ਲਾਏ ਜੇ ਅੰਦਰ ਇੰਟਰਵਿਊ ਦੇਣ ਗਏ, ਮੈਨੂੰ ਪੰਜ ਮਿੰਟ 'ਚ ਇੰਟਰਵਿਊ 'ਚੋਂ ਬਾਹਰ ਘੱਲਤਾ ਉਸਤਾਦ ਜੀ ਨੇ ਸੁਣ ਕੇ। ਮੈਂ ਕਿਹਾ ਵੀ ਕੀ ਹੋਇਆ? ਕਹਿੰਦਾ ਵੀ ਬਿਲੰਬਤ ਕਹਿੰਦੇ ਸੀ। ਮੈਂ ਕਿਹਾ ਕੌਣ ਸੁਣਦਾ, ਬਿਲੰਬਤ ਲਾਓ ਤੇ ਸੰਗਤ ਉੱਠ ਕੇ ਤੁਰ ਜਾਂਦੀ। ਭਾਵ ਡੰਡੌਤ ਕਰਨੀ ਬਿਲੰਬਤ ਲੈ ਵਿੱਚ ਇੱਕ ਚਾਰ ਦੀ ਵੰਡ ਨਾਲ, ਤੇ ਉਸ ਦਾ ਵਰਡਿੰਗ ਇਹ ਸੀ ਵੀ ਕੌਣ ਸੁਣਦਾ ਹੈ। ਤੇ ਸਾਧ ਸੰਗਤ ਮੈਂ ਦੇਖਦਾ, ਮੈਂ ਜਿੱਥੇ ਵੀ ਜਾਂਦਾ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਬਿਲੰਬਤ ਜ਼ਰੂਰ ਕੀ ਬਿਲੰਬਤ ਲੈ ਵਿੱਚ ਜ਼ਰੂਰ ਬੰਦਨਾ ਕੀਤੀ ਜਾਵੇ। ਚਰਨ ਬੰਦਨਾ ਕਰਨ ਵਾਸਤੇ ਬਿਲੰਬਤ ਲੈ ਜ਼ਰੂਰ ਹੈ। ਇਹ ਪ੍ਰਥਾ ਹੈ ਗੁਰੂ ਰਾਮਦਾਸ ਪਾਤਸ਼ਾਹ ਜੀ ਦਰ ਦੀ। ਸੋ ਸਮੁੱਚੀ ਪ੍ਰਬੰਧਕ ਕਮੇਟੀ ਦਾ ਬਹੁਤ ਵੱਡਾ ਉਪਰਾਲਾ ਹੈ, ਧੰਨਵਾਦ ਹੈ, ਬਹੁਤ ਵੱਡਾ ਪੁੰਨ ਹੈ ਇਹਨਾਂ ਵਾਸਤੇ, ਕਿਉਂਕਿ ਇਸ ਕਰਮ ਦੇ ਨਾਲ, ਇਹ ਸਮਾਗਮ ਆਰਗੇਨਾਈਜ਼ ਕਰਨ ਦੇ ਨਾਲ ਜਿੱਥੇ ਇਹ ਬੱਚੇ ਤਾਂ ਕੀਰਤਨ ਕਰਦੇ ਹਨ, ਸਿੱਖਦੇ ਹਨ, ਇਹਨਾਂ ਵੱਲ ਦੇਖ ਕੇ ਹੋਰ ਹਜ਼ਾਰਾਂ ਬੱਚੇ ਤਿਆਰ ਹੋਣਗੇ ਵੀ ਅਸੀਂ ਵੀ ਸਿੱਖ ਲਈਏ। ਤੇ ਸਾਧ ਸੰਗਤ ਇਸ ਕੰਟਰੀ ਵਿੱਚ ਤੁਸੀਂ ਬੱਚੇ ਸੰਭਾਲਣੇ ਹਨ। ਮੁੜ ਕੇ ਉਲਾਂਭੇ ਦਿੰਦੇ ਅਸੀਂ ਬੱਚਿਆਂ ਨੂੰ ਕਈ ਵਾਰ, ਸਾਡੇ ਬੱਚੇ ਕਹਿਣੇ ਵਿੱਚ ਨਹੀਂ ਬਾਬਾ ਜੀ, ਸਾਡੇ ਬੱਚੇ ਸਾਡੇ ਆਖੇ ਨਹੀਂ ਲੱਗਦੇ। ਲੱਗਣ ਕਿਸ ਤਰ੍ਹਾਂ? ਤੁਸੀਂ ਕਿੰਨਾ ਕੁ ਟਾਈਮ ਦਿੱਤਾ ਬੱਚਿਆਂ ਵਾਸਤੇ? ਤੁਸੀਂ ਕੀਤਾ ਕੀ ਬੱਚਾ ਕੋਰਾ ਕਾਗਜ਼ ਹੁੰਦਾ, ਇੱਕ ਵਾਰੀ ਜੋ ਲਿਖਿਆ ਗਿਆ ਲਿਖਿਆ ਗਿਆ। ਜੇ ਤੁਸੀਂ ਉਹਦੇ ਤੇ ਲਿਖਿਆ ਹੀ ਕੁਛ ਨਹੀਂ ਚੱਜ ਨਾਲ, ਤੇ ਫਿਰ ਤੁਸੀਂ ਕਾਹਦਾ ਉਲਾਂਭਾ ਦਿੰਦੇ ਹੋ ਭਾਈ? ਇਹ ਕਸੂਰ ਬੱਚਿਆਂ ਦਾ ਨਹੀਂ, ਕਸੂਰ ਸਾਡਾ ਆਪਣਾ ਹੈ। ਇਸ ਵਾਸਤੇ ਸਾਧ ਸੰਗਤ ਅਸੀਂ ਪ੍ਰੇਰਨਾ ਦਈਏ ਬੱਚਿਆਂ ਨੂੰ, ਇਸ ਤਰ੍ਹਾਂ ਦੀਆਂ ਕਮੇਟੀਆਂ ਸਿਲੈਕਟ ਕਰੀਏ ਜਿਹੜੀਆਂ ਇਸ ਤਰ੍ਹਾਂ ਦੇ ਪ੍ਰੋਗਰਾਮ ਆਰਗੇਨਾਈਜ਼ ਕਰਨ, ਬੱਚਿਆਂ ਨੂੰ ਵੱਧ ਤੋਂ ਵੱਧ ਉਤਸ਼ਾਹਿਤ ਕਰਨ। ਇਸ ਤਰ੍ਹਾਂ ਦੇ ਪ੍ਰਬੰਧਕ ਥਾਪੀਏ ਜਿਹੜੇ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਆਪ ਗੁਰਮਤਿ ਦੇ ਧਾਰਨੀ ਹੋਣ ਤੇ ਆਉਣ ਵਾਲੀ ਪੀੜ੍ਹੀ ਨੂੰ ਗੁਰਮਤਿ ਦੇ ਧਾਰਨੀ ਬਣਾਉਣ, ਤਾਂ ਸਾਡਾ ਇਹ ਸਫਲ ਹੋਵੇਗਾ ਮਨਾਇਆ ਦਿਨ।